ਅਭਿਨੇ ਕਲਾ ਮੰਦਿਰ ਪਠਾਨਕੋਟ ਪਿਛਲੇ ਸੰਤਾਲੀ ਸਾਲਾਂ ਤੋਂ ਲਗਾਤਾਰ ਕਲਾ ਦੇ ਖੇਤਰ ਵਿੱਚ ਆਪਣੀ ਵਿਸ਼ੇਸ਼ ਭੂਮਿਕਾ ਨਿਭਾ ਰਿਹਾ ਹੈ ਤੇ ਇਸੇ ਕੜੀ ਦੇ ਤਹਿਤ ਮਹਾਨ ਸ਼ਾਸਤਰੀ ਗਾਇਕ ਚੌਧਰੀ ਭੀਮ ਸਿੰਘ ਦੀ ਯਾਦ ਵਿੱਚ ਉਨੱਤੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਖੱਤਰੀ ਸਭਾ ਪਠਾਨਕੋਟ ਵਿਖੇ ਪ੍ਰਧਾਨ ਸ਼ਮੀ ਚੌਧਰੀ ਦੀ ਪ੍ਰਧਾਨਗੀ ਹੇਠ ਇੱਕ ਸੰਗੀਤਕ ਸਮਾਗਮ ਮਹਿਫਿਲ ਦੋ ਹਜ਼ਾਰ ਚੌਵੀ ਮਨਾਇਆ ਜਾਵੇਗਾ, ਤੋਂ ਜਿਸ ਤੇ ਬਾਲੀਵੁੱਡ ਦੇ ਮਸ਼ਹੂਰ ਗਾਇਕ ਜਾਸਿਮ ਸ਼ਰਮਾ ਅਤੇ ਕ੍ਰਿਸ਼ਨ ਕੁਮਾਰ ਮੁੱਖ ਤੌਰ ਤੇ ਸ਼ਿਰਕਤ ਕਰਨਗੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਮਹਿ- ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਤੇ ਇਸ ਦੇ ਨਾਲ ਹੀ ਦੱਸ ਦਈਏ, ਨਿਤਿਨ ਮਹਾਜਨ ਲਾਡੀ ਮਹਿਫਿਲ ਦੀ ਪ੍ਰਧਾਨਗੀ ਕਰਨਗੇ ਤੇ ਰੋਮੀ ਵਡੇਰਾ ਵੀ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਅਭਿਨੇ ਕਲਾ ਮੰਦਿਰ ਪਿਛਲੇ ਸੰਤਾਲੀ ਸਾਲਾਂ ਤੋਂ ਲਗਾਤਾਰ ਕਲਾਕਾਰਾਂ ਨੂੰ ਉਤਸ਼ਾਹਿਤ ਕਰਦਾ ਆ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਕਈਆਂ ਕਈ ਉਪਰਾਲੇ ਜਿਹੜੇ ਨੇ ਉਹ ਕੀਤੇ ਜਾਣਗੇ। ਤੇ ਸ਼ਮੀ ਚੌਧਰੀ ਅਤੇ ਅਭਿਨਵ ਕਲਾ ਮੰਦਿਰ ਦੇ ਮੈਂਬਰਾਂ ਦੁਆਰਾ ਕਲਾ ਪ੍ਰਤੀ ਕਈ ਸਾਲਾਂ ਦੀ ਸਖਤ ਤਪੱਸਿਆ, ਜਨੂੰਨ, ਪਿਆਰ, ਸਮਰਪਣ ਅਤੇ ਯਤਨਾਂ ਦੇ ਨਾਲ ਅਭਿਨੇ ਕਲਾ ਮੰਦਿਰ ਨੂੰ ਪੂਰੇ ਭਾਰਤ ਵਿੱਚ ਪਛਾਣ ਮਿਲੀ ਹੈ ਤੇ ਬਾਲੀਵੁੱਡ ਦੇ ਕਈ ਵੱਡੇ ਅਤੇ ਮਹਾਨ ਕਲਾਕਾਰ ਭੁਪਿੰਦਰ ਸਿੰਘ, ਮਿਤਾਲੀ, ਸੁਰੇਸ਼ ਵਾਡਰ, ਵਿਨੋਦ ਸਹਿਗਲ ਅਤੇ ਅਸ਼ੋਕ ਖੋਸਲਾ, ਹੋਰ ਵੀ ਕਈ ਅਜਿਹੇ ਕਲਾਕਾਰ ਨੇ ਜਿਹੜੇ ਉਹਨਾਂ ਨੇ ਹਾਜ਼ਰੀ ਜਿਹੜੀ ਹੈ। ਇਸ ਦੇ ਨਾਲ ਨਾਲ ਮਾਸਟਰ ਸਲੀਮ ਦੀ ਜੇਕਰ ਅਸੀਂ ਗੱਲ ਕਰੀਏ, ਵਡਾਲੀ ਬ੍ਰਦਰਸ ਦੀ ਜੇਕਰ ਅਸੀਂ ਗੱਲ ਕਰੀਏ, ਤਾਂ ਇਹਨਾਂ ਨੇ ਵੀ ਜਿਹੜੀ ਹੈ ਹਾਜ਼ਰੀ ਭਰੀ ਹੈ ਪਠਾਨਕੋਟ ਦੀ ਧਰਤੀ ਤੇ ਆਪਣੀ ਪੇਸ਼ਕਾਰੀਆਂ। ਕਨਵੀਨਰ ਅਸ਼ੋਕ ਸ਼ਰਮਾ ਅਤੇ ਡਿਪਟੀ ਕਨਵੀਨਰ ਸ਼ਕਤੀ ਚੌਧਰੀ ਨੇ ਕਿਹਾ ਕਿ ਇਸ ਅਸੀਂ ਅਰਦਾਸ ਕਰਦੇ ਹਾਂ ਕਿ ਪਠਾਨਕੋਟ ਦੇ ਅਭਿਨੇ ਕਲਾ ਮੰਦਿਰ ਵੱਲੋਂ ਕੀਤੇ ਜਾ ਰਹੇ ਉਪਰਾਲੇ ਅਤੇ ਪ੍ਰੋਗਰਾਮ ਇਸੇ ਤਰ੍ਹਾਂ ਜਾਰੀ ਰਹਿਣਗੇ। ਅਸੀਂ ਸਾਰੇ ਰਲ ਕੇ ਅਜਿਹੇ ਨਵੇਂ ਕਲਾਕਾਰਾਂ ਨੂੰ ਉਤਸ਼ਾਹਿਤ ਕਰਦੇ ਰਵਾਂਗੇ।
ਅਭਿਨੇ ਕਲਾ ਮੰਦਰ ਦੀ ਆਯੋਜਿਤ ਹੋ ਰਹੀ ਮਹਿਫਲ ਦੇ ਬਾਰੇ ਵਿੱਚ ਪੂਰੀ ਡਿਟੇਲਸ ਸਾਡੇ ਪ੍ਰੈਜ਼ੀਡੈਂਟ ਸ਼ਮੀ ਚੌਧਰੀ ਜੀ ਨੇ ਦਿੱਤੀ ਹੈ। ਮੈਂ ਸਿਰਫ ਇੰਨਾ ਹੀ ਤੁਹਾਨੂੰ ਕਹਾਂਗਾ ਕਿ ਸਾਂਸਕ੍ਰਿਤਿਕ ਖੇਤਰ ਦੇ ਅੰਦਰ ਇਸ ਖੇਤਰ ਨੂੰ ਹਮੇਸ਼ਾ ਹੀ ਜਿਹੜੇ ਹੈ ਉਹ ਆਪਣੇ ਕੰਮਾਂ ਦੇ ਨਾਲ, ਆਪਣੀ ਜ਼ਿੰਮੇਵਾਰੀ ਨਿਭਾਉਣ ਨਾਲ ਔਰ ਸਾਂਸਕ੍ਰਿਤਿਕ ਖੇਤਰ ਨੂੰ ਹਮੇਸ਼ਾ ਹੀ ਸਮਰਿੱਧ ਰੱਖਣ ਵਾਸਤੇ ਜਿਹੜੀ ਜ਼ਿੰਮੇਵਾਰੀ ਅਭਿਨੇ ਕਲਾ ਮੰਦਰ ਨੇ ਚੁੱਕੀ ਸੀ, ਉਹ ਅੱਜ ਵੀ ਕਾਇਮ ਹੈ। ਪਰ ਅੱਜ ਵੀ ਮੈਂ ਦੇਖ ਰਿਹਾ ਕਿ ਸ਼ਮੀ ਚੌਧਰੀ ਜੀ ਔਰ ਉਹਨਾਂ ਦੇ ਸਾਰੇ ਸਾਥੀ, ਉਹਨਾਂ ਦੀ ਕੈਬਨਿਟ ਕੁਲੀਗਸ ਇਸ ਗੱਲ ਦੇ ਉੱਤੇ ਮੁਤਫਿਕ ਨੇ ਕਿ ਇਸ ਮਹਿਫਲ ਤੋਂ ਬਾਅਦ ਆਉਣ ਵਾਲੇ ਸਮੇਂ ਵਿੱਚ ਉਹ ਜ਼ਿੰਮੇਵਾਰੀ ਨਿਭਾਉਣੀ ਸਾਡੇ ਲਈ ਬਹੁਤ ਜ਼ਰੂਰੀ ਹੈ, ਜਿਹਦੇ ਤਹਿਤ ਭਾਰਤੀ ਸੰਗੀਤ ਜਾਂ ਉਹ ਸੰਗੀਤ ਦਾ ਉਹ ਪੱਖ ਜਿਹੜਾ ਮੈਂ ਸਮਝਦਾ ਆਹਿਸਤਾ ਆਹਿਸਤਾ ਜਿਹੜਾ ਹੈ ਉਹ ਢਹਿੰਦੇ ਪਾਸੇ ਜਾ ਰਿਹਾ ਸੀ, ਨਵੀਂ ਪੀੜ੍ਹੀ ਉਸ ਦੀ ਇੰਪੋਰਟੈਂਸ ਨੂੰ ਸਮਝ ਨਹੀਂ ਸੀ ਪਾ ਰਹੀ। ਉਹ ਇੱਕ ਬੜੀ ਵੱਡੀ ਚੁਣੌਤੀ ਜਿਹੜੀ ਹੈ ਸਵੀਕਾਰ ਕੀਤੀ ਹੈ ਪ੍ਰਧਾਨ ਜੀ ਨੇ ਔਰ ਮੈਂ ਉਹਨਾਂ ਨੂੰ ਆਸ਼ੀਰਵਾਦ ਦਿੰਦਾ, ਇਹਨਾਂ ਵਾਸਤੇ ਦੁਆ ਕਰਨਾ ਕਿ ਇਹ ਸਾਡੇ ਇਸ ਖੇਤਰ ਨੂੰ ਮੁੜ ਕੇ ਨਵੇਂ ਸਿਰੋਂ ਸੰਗੀਤ ਦੀ ਇਸ ਜਿਹੜੀ ਦੇਣ ਨੂੰ ਹੈ ਉਹ ਰਿਚ ਕਰਨ ਔਰ ਸਾਡੇ ਖੇਤਰ ਨੂੰ ਮਾਣ ਬਖਸ਼ਣ। ਧੰਨਵਾਦ।
ਸਭ ਤੋਂ ਪਹਿਲੇ ਤਾਂ ਇਹ ਗੱਲ ਹੈ ਕਿ ਪਠਾਨਕੋਟ ਵਾਸਤੇ ਬੜੀ ਹੀ ਖੁਸ਼ੀ ਦਾ ਮੁਕਾਮ ਹੈ ਕਿ ਪਠਾਨਕੋਟ ਦੀ ਸਾਂਸਕ੍ਰਿਤਿਕ ਜਿਹੜੀ ਸੰਸਥਾ ਹੈ ਅਭਿਨੇ ਕਲਾ ਮੰਦਿਰ, ਜਿਹੜੀ ਕਿ ਉਨਾਸੀ ਤੋਂ ਵਜੂਦ 'ਚ ਆਈ ਸੀਗੀ ਔਰ ਜ਼ੇਰੇ ਸਾਇਆ ਅਸ਼ੋਕ ਸ਼ਰਮਾ ਜੀ, ਭੂਤਪੂਰਵ ਵਿਧਾਇਕ ਪਠਾਨਕੋਟ, ਜਿਹੜੇ ਕਿ ਇਸ ਸੰਸਥਾ ਦੇ ਕਨਵੀਨਰ ਨੇ, ਇਹਨਾਂ ਦੇ ਜ਼ੇਰੇ ਸਾਇਆ ਅੱਜ ਵੀ ਪਠਾਨਕੋਟ ਦੇ ਆਰਟ ਐਂਡ ਕਲਚਰ ਨੂੰ ਸਰਵ ਕਰ ਰਹੀ ਹੈ। ਤੇ ਇਸੀ ਸਿਲਸਿਲੇ ਦੇ ਵਿੱਚ ਜਿਹੜਾ ਮੀਨਿੰਗਫੁਲ ਮਿਊਜ਼ਿਕ ਹੈ, ਜਿੱਦਾਂ ਗਜ਼ਲ ਹੈ, ਉਹਦੀ ਪ੍ਰਮੋਸ਼ਨ ਵਾਸਤੇ ਔਰ ਮੀਨਿੰਗਫੁਲ ਮਿਊਜ਼ਿਕ ਨੂੰ ਪੂਰੇ ਸਮਾਜ ਦੇ ਵਿੱਚ ਫੈਲਾਉਣ ਵਾਸਤੇ ਅਭਿਨੇ ਕਲਾ ਮੰਦਿਰ ਸਦੈਵ ਹੀ ਹਮੇਸ਼ਾ ਤਤਪਰ ਔਰ ਹਮੇਸ਼ਾ ਪ੍ਰਯਾਸਰਤ ਰਹਿੰਦੀ ਹੈ ਅਭਿਨੇ ਕਲਾ ਮੰਦਿਰ। ਇਸੀ ਕੜੀ ਦੇ ਵਿੱਚ ਉਨੱਤੀ ਸੈਪਟੰਬਰ ਨੂੰ, ਯਾਨੀ ਉਨੱਤੀ ਸਤੰਬਰ ਨੂੰ, ਖੱਤਰੀ ਸਭਾ ਦਾ ਜਿਹੜਾ ਲਾਨ ਹੈ, ਜਿਹੜਾ ਕਿ ਸ਼ਾਹਪੁਰ ਚੌਂਕ ਦੇ ਨਜ਼ਦੀਕ ਸਥਿਤ ਹੈ, ਉੱਥੇ ਰਾਤ ਨੂੰ ਸਾਢੇ ਅੱਠ ਵਜੇ ਗਜ਼ਲ ਦੀ ਇੱਕ ਜਿਹੜੀ ਸ਼ਾਮ ਹੈ ਉਹਨੂੰ ਮੁਨੱਕਦ ਕੀਤਾ ਜਾ ਰਿਹਾ ਹੈ, ਜਿਹਦੇ 'ਚ ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਕਿ ਜਿਹੜਾ ਮੀਨਿੰਗਫੁਲ ਮਿਊਜ਼ਿਕ ਹੈ, ਜਿਹੜਾ ਕਿ ਭਾਵਪੂਰਨ ਸੰਗੀਤ ਹੈ, ਉਹਨੂੰ ਸੁਣਨ ਵਾਸਤੇ ਉੱਥੇ ਆਓ, ਤਾਂ ਜੋ ਜਿਹੜੀ ਰੂਹ ਦੀ ਖੁਰਾਕ ਹੈ ਉਹ ਲੋਕਾਂ ਤੱਕ, ਤੁਹਾਡੇ ਸਭ ਤੱਕ ਅਭਿਨੇ ਕਲਾ ਮੰਦਿਰ ਪੁਜਾਵੇ ਔਰ ਰੌਲੇ ਤੋਂ, ਸ਼ੋਰ ਦੇ ਸੰਗੀਤ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰੀਏ, ਜਿਹੜਾ ਕਿ ਅਭਿਨੇ ਕਲਾ ਮੰਦਿਰ ਨੇ ਸ਼ੁਰੂ ਤੋਂ ਹੀ ਪ੍ਰਯਾਸ ਕੀਤਾ ਹੈ। ਉਨਾਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਅਸੀਂ ਤਕਰੀਬਨ ਪੰਤਾਲੀ ਛਿਆਲੀ ਸਾਲ ਦਾ ਸਫ਼ਰ ਜਿਹੜਾ ਹੈ ਉਹਨੂੰ ਕਰਕੇ ਇੱਥੇ ਤੱਕ ਪਹੁੰਚੇ ਹਾਂ। ਔਰ ਦੁਆ ਕਰਨੇ ਹੈ ਕਿ ਪਠਾਨਕੋਟ ਦੀ ਜਨਤਾ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਮਹਿਫਲ ਜਿਹੜੀ ਮੁਨੱਕਦ ਕਰਨ ਲੱਗੇ ਉਨੱਤੀ ਤਰੀਕ ਨੂੰ, ਇਹ ਕਾਮਯਾਬ ਰਹੇ, ਤਾਂ ਜੋ ਜਿਹੜੇ ਬੱਚੇ ਨੇ, ਜਿਹੜੇ ਯੰਗਸਟਰਸ ਨੇ, ਉਹ ਇਹਦੇ ਤੋਂ ਕੁਝ ਸਬਕ ਲੈ ਕੇ ਅੱਛੇ ਸੰਗੀਤ ਵਾਲੇ ਪਾਸੇ ਜਾਣ। ਮੈਂ ਅਸ਼ੋਕ ਜੀ ਨੂੰ ਕਹਾਂਗਾ ਕਿ ਬਾਕੀ ਦਾ ਬਿਆਨ ਜਿਹੜਾ ਉਹ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।